ਇਹ ਵਾਕ ਬੜਾ ਕੀਮਤੀ। ਸਵਾਸਾਂ ਦੇ ਚ ਮੰਗ ਨਾ ਹੋਵੇ ਫਿਰ ਕੀ ਕਰੀਏ? ਐਸੇ ਸੁੰਨ ਸਮਾਇਆ, ਮੁਰਦਾ ਸੁੰਨ ਹੋ ਗਿਆ, ਸਵਾਸ ਖਤਮ ਨੇ। ਤੂੰ ਸਵਾਸਾਂ ਦੇ ਹੁੰਦਿਆਂ ਹੋਇਆਂ ਸੁੰਨ ਹੋ ਜਾ, ਬਿਲਕੁਲ ਸੁੰਨ ਹੋ ਜਾ। ਸੁੰਨ ਦਾ ਮਤਲਬ ਕੁਛ ਵੀ ਨਹੀਂ, ਕੁਛ ਵੀ ਨਹੀਂ, ਕੁਛ ਵੀ ਨਹੀਂ। ਅਸੀਂ ਕਹਿ ਦਿੰਦੇ ਹਾਂ ਉੱਥੇ ਤੇ ਸੁੰਨ ਸਨਾਟਾ ਹੈ, ਕੁਛ ਵੀ ਨਹੀਂ, ਕੁਛ ਵੀ ਨਹੀਂ। ਮੁਰਦਾ ਸੁੰਨ ਹੋ ਗਿਆ ਹੈ, ਕੋਈ ਖਾਹਿਸ਼ ਨਹੀਂ, ਕੋਈ ਕਾਮਨਾ ਨਹੀਂ, ਕੁਛ ਵੀ ਨਹੀਂ ਅੰਦਰ, ਕੁਛ ਵੀ ਨਹੀਂ ਰਿਹਾ, ਸੁੰਨ ਹੋ ਗਿਆ ਹੈ। ਉਹ ਮਰ ਕੇ ਸੁੰਨ ਹੋਇਆ, ਤੂੰ ਜੀਵਦਿਆਂ ਜੀ ਸੁੰਨ ਹੋ ਜਾ। ਐਸੇ ਸੁੰਨ ਸਮਾਇਆ। ਇਸੇ ਨੂੰ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਸੁੰਨ ਸਮਾਦ ਅਨਹਦ ਤੈ ਨਾਦ, ਕਹਿਨ ਨਾ ਜਾਈ ਅਚਰਜ ਬਿਸਮਾਦ। ਮੁਰਦੇ ਵਾਂਗ ਮੁਰੀਦ ਹੋਏ। ਇਸ ਮੁਰਦੇ ਨੂੰ ਕਹਿ ਦਈਏ ਤੈਨੂੰ ਦਸ ਲੱਖ ਦਾ ਨਫਾ ਹੋ ਗਿਆ ਤੇਰੀ ਦੁਕਾਨ ਤੇ, ਕੋਈ ਨੱਚਣ ਨਹੀਂ ਲੱਗ ਪੈਂਦਾ। ਤੇ ਇਹਨੂੰ ਹੁਣ ਕੋਈ ਆਖੇ ਤੇਰੇ ਘਰ ਨੂੰ ਅੱਗ ਲੱਗ ਗਈ ਹੈ, ਸਭ ਕੁਝ ਜਲਦਾ ਜਾ ਰਿਹਾ ਹੈ, ਇਹ ਕੋਈ ਰੋਣ ਪਿੱਟਣ ਨਹੀਂ ਹੈ। ਸੁੰਨ ਹੋ ਗਿਆ, ਸੁੰਨ ਹੋ ਗਿਆ, ਨਾ ਦੁੱਖ ਨਾ ਸੁੱਖ। ਚਾਰ ਬੰਦੇ ਖੜੇ ਹੋ ਕੇ ਉਪਮਾ ਕਰਨ, ਮਰਿਆਦਾ ਹੈ ਸੰਸਾਰ ਦੀ। ਬੁਰੇ ਤੋਂ ਬੁਰਾ ਮਨੁੱਖ ਵੀ ਜਦ ਮਰ ਜਾਏ, ਉਹਦੇ ਭੋਗ ਤੇ ਸ਼ਰਧਾਂਜਲੀ ਦੇਣੀ ਪਏ ਤਾਂ ਕੁਛ ਉਸ ਦੀਆਂ ਖੂਬੀਆਂ ਦਾ ਜ਼ਿਕਰ ਕਰਨਾ ਹੀ ਪੈਂਦਾ ਹੈ, ਕਰਨਾ ਹੀ ਪੈਂਦਾ ਹੈ। ਸ਼ੇਖ ਸਾਦੀ ਨੇ ਤੇ ਇੱਕ ਕਹਾਣੀ ਲਿਖੀ ਹੈ। ਕਹਿੰਦੇ ਨੇ ਸ਼ਹਿਰ ਦਾ ਇੱਕ ਗੁੰਡਾ ਦੁਸ਼ਟ, ਮਹਾਂ ਦੁਰਾਚਾਰੀ ਤੇ ਮਹਾਨ ਜ਼ਾਲਮ ਮਰਿਆ। ਕੁਦਰਤੀ ਗੱਲ ਹੈ, ਮਹੱਲੇ ਦੇ ਲੋਕਾਂ ਨੇ ਤੇ ਜਾਣਾ ਸੀ ਉਹਦੇ ਭੋਗ ਤੇ। ਸ਼ੇਖ ਸਾਦੀ ਕਹਿੰਦੇ ਮੈਂ ਵੀ ਉਸ ਮਹੱਲੇ 'ਚ ਰਹਿੰਦਾ ਸੀ, ਮੈਨੂੰ ਵੀ ਜਾਣਾ ਪਿਆ। ਉਸ ਅੰਤਿਮ ਸਮਾਰੋਹ ਦੇ ਜੋ ਉਸ ਮੁਰਦੇ ਦੇ ਨਿਮਿਤ, ਉਸ ਮਰੇ ਹੋਏ ਦੇ ਨਿਮਿਤ ਹੋ ਰਿਹਾ ਸੀ, ਸਾਰਿਆਂ ਨੇ ਮੈਨੂੰ ਹੀ ਕਿਹਾ ਵੀ ਉਸ ਜੋ ਗੁਜ਼ਰ ਗਿਆ ਉਹਦੇ ਸੰਬੰਧ ਵਿੱਚ ਤੁਸੀਂ ਚੰਦ ਸ਼ਬਦ ਕਹੋ। ਇਹ ਫਕੀਰ ਕਹਿੰਦਾ ਮੈਂ ਬੜਾ ਦੁਬਿਧਾ 'ਚ ਪੈ ਗਿਆ।